ਸਰ ਇਹ ਸਾਰਾ ਮਾਮਲਾ ਹੈ ਕਿ ਉਹ ਇੱਕ ਛੋਟੀ ਲੜਕੀ ਦਾ ਨਾਪੇ ਦਾ ਮਾਮਲਾ ਹੈ ਨਾਦਾ ਦਾ ਨਾਮ ਆ ਰਿਹਾ ਹੈ। ਹੂੰ। ਮਿਤੀ 13 ਤਰੀਕ ਨੂੰ ਇੱਕ ਸਿਲਿੰਦਰ ਸਿੰਘ ਨਾਮ ਦਾ ਵਿਅਕਤੀ ਹੈ ਜੋ ਪਠਾਨਕੋਟ ਦਾ ਬੇਸਿਕਲੀ ਰਹਿਣ ਵਾਲਾ ਹੈ। ਉਹਨੇ ਇੱਕ ਕੰਪਲੇਨ ਦਾਇਰ ਕਰਾਈ ਸੀਗੀ ਥਾਣਾ ਪੋਪਰ ਵਿਖੇ। ਕਿ ਉਹਦੀ 6 ਮਹੀਨੇ ਦੀ ਬੱਚੀ ਹੈ ਜਿਹੜੀ ਓਪਰੋਂ ਜਿਹੜੀ ਆ ਗਾਇਬ ਆ, ਮਿਲ ਨਹੀਂ ਰਹੀ। ਜਿਹਦੇ ਸੰਬੰਧ ਵਿੱਚ ਥਾਣਾ ਪੋਪਰ ਵਿਖੇ ਕੇਸ ਰਜਿਸਟਰ ਕੀਤਾ ਗਿਆ ਸੀਗਾ। ਔਰ ਕੇਸ ਰਜਿਸਟਰ ਕਰਨ ਤੋਂ ਬਾਅਦ ਜਿਹੜੀ ਉਡੀ ਇਨਵੈਸਟੀਗੇਸ਼ਨ ਜਿਹੜੀ ਫਰਦਰ ਅਸੀਂ ਸਟਾਰਟ ਕੀਤੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ 5-6 ਸਾਲ ਦੀ ਬੱਚੀ ਸੀਗੀ ਇਸ ਦਾ ਇਹਦੇ ਨਾਨਾ ਤੇ ਨਾਨੀ ਨੇ ਜਿਹੜਾ ਉਹ ਕਤਲ ਕਰਕੇ ਜਿਹੜੀ ਡੈੱਡ ਬੋਡੀ ਸੀਗੀ ਉਹ ਟੋਲ ਪਲਾਜ਼ਾ ਪੋਪੋਰ ਜਿਹੜਾ ਹੈਗਾ ਸਾਈਡ ਉਥੇ ਇੱਕ ਸਟਾਰ ਟਾਬਾ ਹੈਗਾ ਉਹਦੇ ਪਿਛਲੇ ਪਾਸੇ ਜਿਹੜੀ ਉਹ ਸਟਾਏ ਸੀਗੇ ਜਿਹਦੇ ਸਬੰਧ ਵਿੱਚ ਅਸੀਂ ਇਹਦਾ ਲੜਕੀ ਦਾ ਜਿਹੜਾ ਨਾਨਾ ਤੇ ਨਾਨੀ ਹੈਗੀ ਆ ਉਹਨੂੰ ਅਸੀਂ ਅਰੈਸਟ ਕਰ ਲਿਆ ਉਹਨਾਂ ਨੇ ਆਪਣਾ ਜਿਹੜਾ ਗਵਾਹ ਗੁਨਾਹ ਆ ਉਹ ਕਬੂਲ ਕਰ ਲਿਆ ਹੈਗਾ ਔਰ ਇਹਨਾਂ ਵਾਂਗ ਅਸੀਂ ਕੱਲ ਜਿਹੜਾ 2 ਦਿਨ ਦਾ ਰਿਮਾਂਡ ਲਿਆ ਹੈਗਾ ਉਹ ਸਾਡੇ ਕੋਲ ਰਿਮਾਂਡ ਤੇ ਆ ਇਹ ਤਹਿਕੀਕਤ ਹੋਏ ਗੱਲ ਸਾਹਮਣੇ ਆਈ ਸੀ ਕਿ ਜਿਹੜੀ ਸਿਲਿੰਡਰ ਹੈਗਾ ਉਹਦੀ ਜਿਹੜੀ ਘਰ ਵਾਲੀ ਹੈਗੀ ਆ ਉਹਦੇ 4 ਵਿਆਹ ਹੋਏ ਸੀਗੇ ਤੇ ਉਹ ਆਪਣੇ ਇੱਥੇ ਪੇਕੇ ਘਰ ਜਿਹੜੀ ਆ ਉਹ ਰਹਿਣ ਵਾਸਤੇ ਆਈ ਸੀਗੀ ਉਹਦਾ ਪਹਿਲਾਂ ਵੀ ਇੱਕ ਘੱਟਸਾਬ ਦੀ ਬੱਚੀ ਜਿਹੜੀ ਹੈਗੀ ਆ ਤੇ ਇਹ ਵਿਆਹ ਜਿਹੜੇ ਚਾਰ ਹੋਏ ਸੀਗੇ ਉਸ ਤੋਂ ਬਾਅਦ ਇਹਦੇ ਜਿਹੜੇ ਮਦਰ ਫਾਦਰ ਆ ਲੜਕੀ ਦੇ ਉਹਨਾਂ ਨੂੰ ਪਤਾ ਲੱਗਿਆ ਸੀਗਾ ਵੀ ਇਹ ਦੇ ਕਿਸੇ ਹੋਰ ਲੜਕੇ ਦੇ ਨਾਲ ਰਿਲੇਸ਼ਨ ਹੋ ਗਿਆ ਤਾਂ ਇਸ ਚੀਜ਼ ਤੋਂ ਤੰਗ ਪਰੇਸ਼ਾਨ ਸੀਗੇ ਇਹ ਪਹਿਲਾਂ ਜਿਹੜੀ ਇੱਕ ਲੜਕੀ ਹੈਗੀ ਆ ਉਹ ਵੀ ਅਸੀਂ ਪਾਲ ਰਹੇ ਆ ਇੱਕ ਇਹ ਲੜਕੀ ਹੋ ਗਈ ਹੈਗੀ ਆ ਇਹ ਵੀ ਅਸੀਂ ਪਾਲਾਂਗੇ ਤੇ ਇਸ ਕਰਕੇ ਉਹਨਾਂ ਨੇ ਤੰਗੀ ਦੇ ਵਿੱਚ ਆ ਕੇ ਜਿਹੜਾ ਉਹ ਆਪਣੇ ਦੋਤੀ ਦਾ ਜਿਹੜਾ ਕਤਲ ਕਰਕੇ ਜਿਹੜੀ ਡੈੱਡ ਬਾਡੀ ਉਹ ਸੀ ਨੀ ਐਸੀ ਐਨ ਐਬੀਓ ਇਹ ਬਜ਼ੁਰਗ ਦੀ ਕੋਈ 68 ਸਾਲ ਦੀ ਸੀਗੀ ਤੇ ਉਹਦੀ ਜਿਹੜੀ ਵਾਈਫ ਹੈ ਉਹਦੀ 58 ਸਾਲ ਦੀ ਸੀ ਇਹ ਗੱਲ ਕਿ ਉਹ ਜਿਹੜੀ ਪਹਿਲਾਂ 8 ਸਾਲ ਉਹ ਵੀ ਉਹ ਪਹਿਲਾਂ ਨੂੰ ਰਹਿੰਦੇ ਰਹੇ ਸੀ ਉਹ ਪਹਿਲਾਂ ਤੋਂ ਨਾਨਕੇ ਰਹ ਰਹੀ ਸੀ ਉਹਦੀ ਦੇਖਭਾਲ ਵੀ ਇਹੀ ਕਰਦੇ ਸੀ ਨਾਨੀ ਨਾਨਨੇ ਕਰਦੇ ਸੀ ਜਿਹੜੀ ਮਾਦਰ ਪਰਿਸਥਿਤੀ ਉਹਨਾਂ ਚਰੀ ਜਿਹੜੇ ਵਰਤ ਤੇ ਉਹ ਆਪਣਾ ਕੰਮੇ ਰੱਖ ਰਹੀ ਸੀ ਇੱਥੇ 10-12 ਦਿਨ ਤੋਂ ਆ ਕੇ ਰਹਿ ਰਹੀ ਸੀ ਆਪਣੇ ਪੇਕੇ ਘਰ ਤੇ ਉਸਨੂੰ ਕੋਈ ਲੜਕਾ ਇਹਨੇ ਆਪਣਾ ਪਤਾ ਲੱਗਾ ਵੀ ਉਹ ਲੈ ਕੇ ਆਈ ਸੀਗੀ ਕਿਸੇ ਬਾਲ ਲੜਕੇ ਨੂੰ ਉਹ ਕਹਿ ਰਹੀ ਸੀ ਵੀ ਇਹ ਮੇਰੇ ਘਰ ਵਾਲੇ ਦਾ ਕੋਈ ਰਿਸ਼ਤੇਦਾਰ ਹੈਗਾ ਤੇ ਉਹ ਵੀ ਉਸ ਦਿਨ ਉਹਦੇ ਘਰ ਰਹਾ ਸੀਗਾ ਪਰ ਇਹਦੇ ਪੇਰੈਂਟਸ ਨੂੰ ਉਸ ਦਿਨ ਵੀ ਇਹਦਾ ਬਾਰੇ ਪਤਾ ਲੱਗ ਗਿਆ ਸੀਗਾ ਵੀ ਇਹ ਜਿਹੜਾ ਲੜਕਾ ਹੈਗਾ ਕੋਈ ਇਹਨਾਂ ਦਾ ਰਿਸ਼ਤੇਦਾਰ ਨਹੀਂ ਹੈਗਾ ਕੋਈ ਗਲਤ ਲੜਕਾ ਹੀ ਸੀਗਾ ਜਿਹਦੇ ਨਾਲ ਇਹ ਰਾਤ ਰਹੀ ਸੀ ਤੇ ਉਹ ਲੜਕੀ ਲੜਕਾ ਜਿਹੜੇ ਉਹ ਸਵੇਰੇ ਆਲੇ ਨਾ ਮਾਰਨਿੰਗ ਚਲੇ ਗਏ ਸੀਗੇ ਉਸ ਤੋਂ ਬਾਅਦ ਇਹਨਾਂ ਨੇ ਇਹ ਜਿਹੜਾ ਵਰਕ ਕੀਤਾ ਜਿਹੜਾ ਜਿਹੜੀ ਮਦਦ ਦਿੰਦੂ ਅਰਬੀ ਕਾਗਰਿਆਂ ਫਾਊਂਡੇਸ਼ਨ ਉਹ ਤਫ਼ਤੀਸ਼ ਦੇ ਵਿੱਚ ਲੈ ਕੇ ਆਵਾਂਗੇ ਜੇ ਉਹਦੇ ਖਿਲਾਫ ਕੋਈ ਆਈ ਇੱਕ ਗਲ ਨੋਟਿਸ ਦੇ ਵਿੱਚ ਗੈਰਕਾਨੂੰਨੀ ਤੋਂ ਉਹਦੇ ਖਿਲਾਫ ਹੀ ਕਰ ਦੇ ਗਲਤ ਕੋਟ ਕੀਤਾ ਹਾਂ ਸਾਰੀ ਮੈਡੀਕਲ ਰਿਪੋਰਟ ਹੈਗੀ ਹੈ ਮਰਡਰ ਦਾ ਕੇਸ ਰਿਸਟਰ ਕੀਤਾ ਹੈ ਉਹਦੀ ਤਫ਼ਤੀਸ਼ ਕਰ ਰਹੇ ਹਾਂ ਹਾਂਜੀ ਪੋਸਟਮਾਰਟਮ ਜਿਹੜਾ ਹੈਗਾ ਉਹ ਜਿਹੜਾ ਟੀਮ ਬਣਾ ਕੇ ਜਿਹੜੇ ਡਾਕਟਰ ਦੀ ਟੀਮ ਬਣਾ ਕੇ ਉਹ ਤੋਂ ਕਰੋ ਥੈਂਕ ਯੂ